ਪੰਜਾਬੀਆਂ ਦੇ ਵਿਦੇਸ਼ ਜਾਣ ਦੇ ਸੁਪਨੇ ਹੁਣ ਪੰਜਾਬੀਆਂ ਨੂੰ ਹੀ ਮਹਿੰਗੇ ਪੈਣ ਲੱਗ ਪਏ ਨੇ। ਉਹਨਾਂ ਦੇ ਵੱਲੋਂ ਬੋਰੀਆਂ ਭਰ-ਭਰ ਕੇ ਦਿੱਤੇ ਏਜੰਟਾਂ ਨੂੰ ਨੋਟ ਹੁਣ ਰੜਕਣ ਲੱਗ ਪਏ ਨੇ, ਜਦੋਂ ਅਮਰੀਕਾ ਜਹਾਜ਼ ਭਰ-ਭਰ ਕੇ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਉਹਨਾਂ ਨੂੰ ਉਤਾਰ ਰਿਹਾ। ਇਹ ਡਿਪੋਰਟੇਸ਼ਨ ਜੋ ਚੱਲ ਰਹੀ ਹੈ, ਇਸ ਦੇ ਵਿੱਚ ਇੱਕ ਜਹਾਜ਼ ਪਹਿਲਾਂ 104 ਭਾਰਤੀਆਂ ਨੂੰ ਲੈ ਕੇ ਭਾਰਤ ਵਿੱਚ ਪਹੁੰਚ ਚੁੱਕਾ ਹੈ। ਕਾਫੀ ਹੋ ਹੱਲਾ ਹੋਇਆ, ਨੂੜ ਕੇ ਪੈਰਾਂ ਦੇ ਵਿੱਚ ਬੇੜੀਆਂ, ਹੱਥਾਂ ਦੇ ਵਿੱਚ ਹੱਥਕੜੀਆਂ ਤੇ ਬੜੀ ਜ਼ਲਾਲਤ ਭਰੇ ਤਰੀਕੇ ਦੇ ਨਾਲ ਜਦੋਂ ਪੰਜਾਬ ਦੇ ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਫੌਜ ਦਾ ਜਹਾਜ਼ ਉਤਰਿਆ ਤਾਂ ਚਾਰੇ ਪਾਸੇ ਹੋ ਹੱਲਾ ਹੋਇਆ, ਸੰਸਦ ਤੱਕ ਇਸ ਦੀ ਗੂੰਜ ਗਈ। ਪਰ ਹੁਣ ਦੁਬਾਰਾ ਫੇਰ ਅਮਰੀਕਾ ਇੱਕ ਨਹੀਂ ਦੋ ਜਹਾਜ਼, ਅੱਜ ਤੇ ਕੱਲ ਦੋ ਜਹਾਜ਼ ਹੋਰ ਭਾਰਤੀਆਂ ਦੇ ਨਾਲ ਲੱਦ ਕੇ ਭਰ ਕੇ ਦੁਬਾਰਾ ਫੇਰ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾ ਸਾਂਸੀ ਅੰਮ੍ਰਿਤਸਰ ਦੇ ਵਿੱਚ ਉਤਾਰ ਰਿਹਾ। ਇੱਕ ਜਹਾਜ਼ ਅੱਜ ਉਤਰਨ ਦੀ ਸੰਭਾਵਨਾ ਹੈ, ਇੱਕ ਜਹਾਜ਼ ਕੱਲ ਉਤਰਨ ਦੀ ਸੰਭਾਵਨਾ ਔਰ ਇਹਨਾਂ ਦੇ ਵਿੱਚ 67 ਪੰਜਾਬੀ ਵੀ ਦੱਸੇ ਗਏ ਨੇ। ਬਾਕੀ ਸੂਬਿਆਂ ਦੇ ਵੀ ਇਸ ਦੇ ਵਿੱਚ ਬਹੁਤ ਸਾਰੇ ਨੌਜਵਾਨ ਨੇ ਕਿ ਜਿਹੜੇ ਰੋਜ਼ੀ ਰੋਟੀ ਦੀ ਤਲਾਸ਼ ਦੇ ਵਿੱਚ ਅਮਰੀਕਾ ਗਏ ਸੀ, ਪਰ ਉੱਧਰ ਜਾ ਕੇ ਫੜੇ ਗਏ, ਡਿਪੋਰਟ ਕਰ ਦਿੱਤੇ ਗਏ। ਜਦੋਂ ਤੋਂ ਟਰੰਪ ਪ੍ਰਸ਼ਾਸਨ ਨੇ ਸੱਤਾ ਸੰਭਾਲੀ ਹੈ, ਉਦੋਂ ਤੋਂ ਹੀ ਇਹ ਫੜੋ ਫੜੀ ਜਾਰੀ ਹੈ। ਵੱਡੀ ਗੱਲ, ਹੋਰ ਵੀ ਡਰਾਉਣੀ ਤੇ ਭਿਆਨਕ ਖਬਰ ਇਹ ਹੈ ਕਿ ਲਗਭਗ 2 ਲੱਖ ਲੋਕਾਂ ਦੀ ਸ਼ਨਾਖਤ ਹੋ ਚੁੱਕੀ ਹੈ ਪੂਰੇ ਵਿਸ਼ਵ ਦੇ ਵਿੱਚ, ਜਿਹੜੇ ਅਮਰੀਕਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੜੇ ਸੀ, ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਦੇ ਵਿੱਚ ਭੇਜਿਆ ਜਾ ਰਿਹਾ, ਅਮਰੀਕਾ ਦੇ ਵਿੱਚੋਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਰਤ ਦੀ ਵਿਦੇਸ਼ ਮੰਤਰਾਲੇ ਨੂੰ ਇੱਕ ਵੱਡੀ ਲਿਸਟ ਜਿਹੜੀ ਹੈ ਉਹ ਟਰੰਪ ਪ੍ਰਸ਼ਾਸਨ ਵੱਲੋਂ ਸੌਂਪ ਦਿੱਤੀ ਗਈ ਹੈ। ਉਸ ਦੇ ਹੀ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਹਾਜ਼ ਉਤਰਨੇ ਨੇ। ਅੱਜ ਜਿਹੜਾ ਜਹਾਜ਼ ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰ ਰਿਹਾ, ਉਸ ਦੇ ਵਿੱਚ 120 ਭਾਰਤੀ ਦੱਸੇ ਗਏ ਨੇ ਔਰ ਇਹ 120 ਭਾਰਤੀਆਂ ਦੇ ਵਿੱਚ ਪੰਜਾਬੀ ਵੀ ਹੋ ਸਕਦੇ ਨੇ, ਹੋਰ ਵੱਖੋ ਵੱਖਰੀਆਂ ਸਟੇਟਾਂ ਦੇ ਵੀ ਹੋ ਸਕਦੇ ਨੇ। ਔਰ ਜਿਹੜੇ ਇਹ 277 ਭਾਰਤੀ ਇਸ ਲੋਟ ਦੇ ਵਿੱਚ, ਲੋਟ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਹਾਲੇ ਹੋਰ ਵੀ ਜਹਾਜ਼ ਉਤਰਨ ਦੀ ਸੰਭਾਵਨਾ ਹੈ। ਇੱਕ 15 ਤਰੀਕ ਨੂੰ, ਇੱਕ 16 ਤਰੀਕ ਨੂੰ ਜਹਾਜ਼ ਉਤਰ ਰਿਹਾ, ਉਹਨਾਂ ਦੇ ਵਿੱਚ ਡਿਪੋਰਟ ਕੀਤੇ ਹੋਏ ਭਾਰਤੀ ਵਾਪਸ ਆਪਣੇ ਵਤਨ ਆਉਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਨੀਅਤ ਦੇ ਨਾਲ ਇਹ ਜਹਾਜ਼ ਇੱਥੇ ਉਤਾਰੇ ਜਾ ਰਹੇ ਨੇ। ਇਹ ਜਹਾਜ਼ ਦਿੱਲੀ ਵੀ ਉਤਾਰੇ ਜਾ ਸਕਦੇ ਸੀ, ਗੁਹਾਟੀ ਉਤਾਰੇ ਜਾ ਸਕਦੇ ਸੀ, ਮੁੰਬਈ ਉਤਾਰੇ ਜਾ ਸਕਦੇ ਸੀ, ਪਰ ਨਹੀਂ, ਪੰਜਾਬ ਨੂੰ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਬਦਨਾਮ ਕਰਨ ਦੇ ਚੱਕਰ ਦੇ ਵਿੱਚ ਇਹ ਜਹਾਜ਼ ਪੰਜਾਬ ਲਿਆ ਕੇ ਉਤਾਰੇ ਜਾ ਰਹੇ ਨੇ ਕਿ ਖੌਰੇ ਸਾਰੀ ਦੀ ਸਾਰੀ ਜੋ ਇਹ ਪ੍ਰਵਾਸ ਹੈ ਇਹ ਪੰਜਾਬ ਦੇ ਵਿੱਚੋਂ ਹੀ ਹੋ ਰਹੀ ਹੈ। ਪਰ ਜੇਕਰ ਦੇਖਿਆ ਜਾਵੇ ਤਾਂ ਪਿਛਲੀ ਵਾਰ ਜਦੋਂ ਜਹਾਜ਼ ਉਤਰਿਆ ਸੀ ਤੇ ਗੁਜਰਾਤ ਤੇ ਹਰਿਆਣਾ ਦੇ ਨੌਜਵਾਨਾਂ ਦੀ ਗਿਣਤੀ ਪੰਜਾਬੀਆਂ ਦੇ ਨਾਲੋਂ ਵੱਧ ਸੀ।
ਇਸ ਵਾਰ ਪੰਜਾਬੀਆਂ ਦੀ ਗਿਣਤੀ 67 ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੇਖਣਾ ਪਏਗਾ ਕਿ ਹੋਰ ਕਿੰਨੇ ਪੰਜਾਬੀ ਇਹਨਾਂ ਜਹਾਜ਼ਾਂ ਦੇ ਵਿੱਚ ਆਉਂਦੇ ਨੇ। ਬੜੀ ਵੱਡੀ ਤਾਦਾਦ ਹੈ, ਬੜੀ ਵੱਡੀ ਲਿਸਟ ਹੈ ਜੋ ਭਾਰਤ ਦੀ ਵਿਦੇਸ਼ ਮੰਤਰਾਲੇ ਨੂੰ ਸੌਂਪ ਦਿੱਤੀ ਗਈ ਹੈ। ਔਰ ਵੱਡੀ ਗੱਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਨੇ ਕਿ ਠੀਕ ਉਹ ਬੇਸ਼ੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਗਏ ਨੇ, ਪਰ ਸਾਡਾ ਫਰਜ਼ ਬਣਦਾ ਹੈ ਕਿ ਜੇਕਰ ਭੁੱਲੇ ਭਟਕੇ ਉਹ ਉੱਧਰ ਚਲੇ ਗਏ ਨੇ, ਉਹਨਾਂ ਨੂੰ ਮਾਣ ਤੇ ਸਨਮਾਨ ਦੇ ਨਾਲ ਅਸੀਂ ਰਿਸੀਵ ਕਰੀਏ।
अभी तो अमेरिका से आ रहा है, तब तो हमारे बंदे दिल्ली जाएं, दिल्ली से फिर उड़ें। ਨਹੀਂ ਚਲੋ, ਹੁਣ ਜਿਹੜੇ ਆਏ ਨੇ, ਇਹ ਤਾਂ ਹੁਣ ਮੈਂ ਦੇਖੋ, ਜੋ ਮਰਜ਼ੀ, ਚਲੋ ਇਹਨਾਂ ਦੀ ਮਜਬੂਰੀਆਂ ਰਹੀਆਂ ਹੋਣਗੀਆਂ। यूं ही तो कोई बेवफा नहीं होता। ਧਰਤੀ ਛੱਡਣ ਨੂੰ ਕਿਹਦਾ ਜੀ ਕਰਦਾ ਜਨਾਬ? ਪਰ ਆਏ ਨੇ ਤਾਂ ਉੱਥੇ ਦਾ ਕਾਨੂੰਨ ਤੋੜਿਆ, ਇੱਥੇ ਤਾਂ ਨਹੀਂ ਕੋਈ ਤੋੜਿਆ ਨਾ। ਤੇ ਇੱਥੇ ਤਾਂ ਵੈਲ ਰਿਸੀਵ ਕਰ ਲਈਏ ਨਾ ਇਹਨਾਂ ਨੂੰ।
ਮੁੱਖ ਮੰਤਰੀ ਭਗਵੰਤ ਮਾਨ, ਹੋ ਸਕਦਾ ਹੈ, ਇਹ ਸੰਭਾਵਨਾ ਹੈ ਕਿ ਉਹ ਏਅਰਪੋਰਟ ਤੇ ਜਾਣ ਤੇ ਉਹਨਾਂ ਨੌਜਵਾਨਾਂ ਨੂੰ ਰਿਸੀਵ ਕਰਨ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜਹਾਜ਼ ਜਿਹੜਾ ਇੱਕ ਅੱਜ ਉਤਰਨਾ, ਇੱਕ ਕੱਲ੍ਹ ਉਤਰਨਾ, ਇਹਨਾਂ ਜਹਾਜ਼ਾਂ ਦੇ ਵਿੱਚ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਨੌਜਵਾਨ ਵਾਪਸ ਪਰਤਦੇ ਨੇ, ਕਿਉਂਕਿ ਜਦੋਂ ਪਹਿਲਾ ਜਹਾਜ਼ 104 ਮੁਸਾਫਰ ਲੈ ਕੇ ਉਤਰਿਆ ਸੀ ਤਾਂ ਉਸ ਵੇਲੇ ਉਹਨਾਂ ਦੇ ਹਾਲਾਤ ਦੇਖੇ ਨਹੀਂ ਸੀ ਜਾਂਦੇ। ਇਹ ਆਉਣ ਵਾਲਾ ਸਮਾਂ ਦੱਸੇਗਾ। ਦੇਖਦੇ ਰਹੋ Live Punjabi TV. ਤੁਸੀਂ ਦੇਖ ਰਹੇ ਹੋ Live Punjabi TV.